ਯੋਗ ਤੇ ਸਤਿਕਾਰਯੋਗ ਰਾਮਦਾਸੀਆ ਸਿੱਖ ਬਰਾਦਰੀ ਦੇ ਵੀਰੋ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਸਭ ਰਲ ਮਿਲ ਬੈਠਦੇ ਹਾਂ। ਸਾਡੀ ਪਹਿਚਾਣ ਸਿੱਖੀ ਨਾਲ ਹੀ ਹੈ ਅਤੇ ਮਨ ਖੁਸ਼ ਹੋ ਰਿਹਾ ਕਿ ਆਪਾਂ ਲਗਭਗ ਸਾਰੇ ਸਿੱਖੀ ਸਰੂਪ ਵਿੱਚ ਹੈਗੇ ਹਾਂ, ਜੋ ਇੱਕ ਵਧਾਈ ਦਾ ਕਾਰਜ ਹੈ। ਜੋ ਸਾਥੀ ਨਹੀਂ ਸਿੱਖੀ ਸਰੂਪ 'ਚ, ਤੇ ਜ਼ਰੂਰ ਥੋੜ੍ਹਾ ਬਹੁਤ ਦਸਤਾਰਬੰਦੀ ਹੋਵੇ ਤਾਂ ਵਧੀਆ ਲੱਗਦੀ ਹੈ। ਅਸੀਂ ਮੇਨ ਧੰਨਵਾਦੀ ਸਰਦਾਰ ਜਸਵਿੰਦਰ ਸਿੰਘ ਹੋਰਾਂ ਦੇ ਹਾਂ, ਜਿਹੜੇ ਬਹੁਤ ਉਤਸ਼ਾਹ ਨਾਲ ਮੀਟਿੰਗ ਕਰਵਾਉਂਦੇ ਹਨ ਅਤੇ ਸਮਾਗਮ ਵੀ ਇਹਨਾਂ ਨੇ ਤਿੰਨ ਚਾਰ ਬਹੁਤ ਵਧੀਆ ਕਰਾਏ ਹਨ। ਅੱਜ ਸਪੈਸ਼ਲ ਧੰਨਵਾਦ ਅਸੀਂ ਬੀਬੀ ਜਸਵਿੰਦਰ ਕੌਰ ਦਾ ਕਰਦੇ ਹਾਂ, ਜਿਹੜੇ ਕਿ ਸਾਡੇ ਵਿਚਾਰ ਵਿੱਚ ਸਪੈਸ਼ਲ ਅੰਮ੍ਰਿਤਸਰ ਤੋਂ ਆਏ ਹਨ। ਸਵੇਰੇ ਤੜਕੇ ਦੇ ਚੱਲੇ ਹਨ ਬੱਸ ਤੋਂ ਅਤੇ ਅਸੀਂ ਉਹਨਾਂ ਨੂੰ ਜਲੰਧਰ ਤੋਂ ਲੈ ਕੇ ਇੱਥੇ ਪਹੁੰਚੇ ਹਾਂ। ਸਾਡੀ ਸਭਾ ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ ਅਤੇ ਲੁਧਿਆਣੇ 'ਚ ਮੇਨ ਚੱਲ ਰਹੀ ਹੈ। ਲੁਧਿਆਣੇ ਦੇ ਸਾਡੇ ਸਾਥੀ ਸਰਦਾਰ ਰਜਿੰਦਰ ਸਿੰਘ ਜੀ, ਉਹ ਹੁਣ ਬਿਰਧ ਹੋਣ ਕਰਕੇ ਮੀਟਿੰਗਾਂ 'ਚ ਨਹੀਂ ਆ ਸਕਦੇ। ਬਾਕੀ ਦਾਸ ਨੂੰ ਕਾਨੂੰਗੋ ਸਾਹਿਬ ਨੇ ਕੈਸ਼ੀਅਰ ਦਾ ਕੈਸ਼ੀਅਰ ਦੀ ਜ਼ਿੰਮੇਵਾਰੀ ਦਿੱਤੀ ਹੈ, ਨਿਭਾ ਰਹੇ ਹਾਂ। ਅਸੀਂ ਆਪਣੀ ਸਭਾ ਦਾ ਅਕਾਊਂਟ ਜਲੰਧਰ ਸਟੇਟ ਬੈਂਕ ਵਿੱਚ ਖੁਲ੍ਹਾਇਆ ਹੋਇਆ ਹੈ। ਮੈਂਬਰਸ਼ਿਪ ਫੀਸ ਅਸੀਂ ਪੰਜ ਸੌ ਰੁਪਏ ਰੱਖੀ ਹੈ ਡਿਸਟ੍ਰਿਕਟ ਲੈਵਲ ਦੀ, ਅਤੇ ਸਟੇਟ ਲੈਵਲ 'ਤੇ ਜਿਹੜਾ ਅਸੀਂ ਉਹ ਬਾਰ੍ਹਾਂ ਸੌ ਰੁਪਏ ਸਾਲ ਦੇ ਰੱਖੇ ਹਨ, ਕਿਉਂਕਿ ਕੋਈ ਵੀ ਸੰਸਥਾ ਖਜ਼ਾਨੇ ਬਗੈਰ ਨਹੀਂ ਚੱਲਦੀ। ਇਹ ਬੇਸਿਕ ਲੋੜਾਂ ਹੁੰਦੀਆਂ ਹਨ। ਅਸੀਂ ਜਲੰਧਰ ਵਿੱਚ ਸਮਾਗਮ ਸਰਦਾਰ ਅਵਤਾਰ ਸਿੰਘ ਜੀ ਕਾਨੂੰਗੋ ਹੋਰਾਂ ਨੇ ਪਿਛਲੇ ਸਾਲ ਕਰਵਾਇਆ ਸੀ, ਬਹੁਤ ਵਧੀਆ ਰਿਹਾ। ਸਰਦਾਰ ਜੀ ਦੀ ਨਾਲ ਇਹ ਵੀ ਵੱਡੀ ਦੇਣ ਹੈ ਕਿ ਇਹ ਆਪਣਾ ਪ੍ਰੈਸ ਦੇ ਵੀ ਮਾਲਕ ਹਨ। ਇਹ ਜੋ ਸਾਰਾ ਲਾਈਵ ਲਿੰਕ ਬਾਅਦ 'ਚ ਸਾਰਿਆਂ ਨੂੰ ਗਰੁੱਪ ਵਿੱਚ ਭੇਜ ਦਿੱਤਾ ਜਾਏਗਾ, ਆਪਾਂ ਉਸ 'ਤੇ ਦੇਖ ਸਕਦੇ ਹਾਂ, ਸੁਣ ਸਕਦੇ ਹਾਂ। ਬਾਕੀ ਸਾਡੀ ਸਭਾ ਦਾ ਅਜੇ ਖਰਚਾ ਹੀ ਜ਼ਿਆਦਾ ਹੈ, ਓਨਾ ਸਰਮਾਇਆ ਕੋਲ ਨਹੀਂ ਹੁੰਦਾ, ਔਰ ਜੋ ਹੋਵੇ ਸਟੇਟ ਬੈਂਕ ਵਿੱਚ ਹੈ।
ਅਸੀਂ ਚਾਹੁੰਦੇ ਹਾਂ ਹੁਸ਼ਿਆਰਪੁਰ ਗੜ੍ਹਦੀਵਾਲਾ ਜਿਸ ਤਰ੍ਹਾਂ ਹੈ, ਹੁਸ਼ਿਆਰਪੁਰ ਦੇ ਹੋਰ ਇਲਾਕਿਆਂ ਵਿੱਚ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਅੱਜ ਇਸੇ ਲਈ ਆਪਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪ੍ਰਧਾਨ ਸਾਹਿਬ ਚੁਣਾਂਗੇ, ਜਿਸ ਨਾਲ ਆਪਣੀ ਇਸ ਸੰਸਥਾ ਨੂੰ ਹੋਰ ਵਧਾਵਾ ਮਿਲੇਗਾ। ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਉਮੀਦ ਰੱਖਦਾ ਹਾਂ ਅੱਗੇ ਤੋਂ ਵੀ ਆਪਾਂ ਇਸੇ ਤਰ੍ਹਾਂ ਜਲਦੀ ਇਕੱਠੇ ਹੁੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।